ਕੋ ਕਾਂਗਰਸ ਪਾਰਟੀ ਦੇ ਇੱਕੋ ਦੀ ਪਾਰਸ ਟਕੇ ਸ਼ਾਈ ਦੇ ਖਿਲਾਫ ਇਹੋ ਤੁਸੀਂ ਲੜਾਈ ਲੜਦੀ ਹੈ ਉਹ ਆਜੋੜੀ ਜਿੱਤ ਰਹੀ ਹੈ ਤੇ ਬਾਦਲਾ ਸਾਹਿਬ ਦੀ ਜਿੱਤ ਨਹੀਂ ਹੋਈ ਹੈ ਇਹ ਕਾਂਗਰਸ ਨੂੰ ਜਿੱਤ ਰਹੀ ਹੈ ਬਹੁਤ ਧੰਨਵਾਦੀ ਹੈ ਕਿ ਅੱਜ ਸਮੁੱਚੀ ਕਾਂਗਰਸ ਪਾਰਟੀ ਦੇ ਵਿਧ ਸਭਾ ਮੈਂ ਨੇ ਸੇ ਸਮੁੱਚਾ ਵਰਕਰ ਸਾਥੀਆਂ ਨੇ ਇਹ ਕਰਿਆ ਕੀਤਾ ਕਿ ਜਨਾਜਿਕਰ ਬਾਜਵਾ ਸਰਕਾਰ ਨਹੀਂ ਆਉਣਗੇ ਇਸੇ ਬਸਤ ਦਾ ਫਿਕਰ ਅਸੀਂ ਆਪ ਹੀ ਮਲਾਈ ਚਾਰੀ ਰੱਖਾਂਗੇ ਤੇ ਬਾਜਵਾ ਸਾਹਿਬ ਹਾ ਜਿਹੜੇ ਮਜੀਦੜੇ ਬੈਠੇ ਮੈਂ ਇਹਨਾਂ ਨੂੰ ਪੁੱਛਿਆ ਕੰਦ ਮੈਂ ਅੱਛਾ ਕੰਦ ਕਰੂਗੇ ਤੇ ਰਾਣਾ ਕਹਿੰਦੀ ਅਰਗਾ 70 ਸਾਲਾਂ 70 ਸਾਲਾਂ ਨੂੰ ਉਹ ਵੀ ਕਹਿੰਦੇ ਸਾਡੇ ਵੀ ਮੈਂ ਕੰਦ ਟੱਪੂ ਦਾ ਦੇ ਦਾਵਾ ਆਦੇ ਅਸੀਂ ਥਾਣਾ ਟੱਪਾਂਗੇ ਸਾਰੇ ਕਾਂਗਰਸ ਦੇ ਵਰਕਰ ਨੇ ਕਿ ਅੱਜ ਬਾਦਵਾ ਸਾਹਿਬ ਨੂੰ ਦੇਖ ਕੇ ਜਾਵਾਂਗੇ ਤੇ ਅੱਜ ਜੱਟੋ ਰੋਜ ਦੇ ਅੱਗੇ ਅੱਜ ਪਖਵਰ ਤਮਾਨ ਸਾਹ ਝੁਕ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਉਸੇ ਤਰ੍ਹਾਂ ਬਟੇ ਰਹਿਣਾ ਅਗਲੇ ਕੋਲ ਸਾਹਿਬ ਤੇ ਹੁਣ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਅੰਤ ਵਿੱਚ ਸੀਐਲਪੀ ਦੇ ਮਿੰਦਰ ਸਰਦਾਰ ਪ੍ਰਤਾਪ ਸਿੰਘ ਪਾਗਲਾ ਜੀ ਨੂੰ ਕਹੂੰਗਾ ਕਿ ਉਹ ਸਮੂਹ ਸੰਗਤਾਂ ਦਾ ਅੱਜ ਦੇ ਸਭ ਪ੍ਰੋਗਰਾਮ ਦੇ ਵਾਸਤੇ ਧੰਨਵਾਦ ਕਰਨ ਸਰਦਾਰ ਪ੍ਰਤਾਪ ਸਿੰਘ ਜੀ ਦਾ ਕਾਸ਼ ਜਿੰਦਾਬਾਦ ਜਿੰਦਾਬਾਦ ਬਹੁਤ ਹੀ ਪਰਮ ਸਰਕਾਰੀਆਂ ਛੋਟੇ ਭਾਈ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਜਿੰਦਾਬਾਦ ਸਾਫ ਸਾਰੀ ਕਾਂਗਰਸ ਦੀ ਡਿਲੀਗੇਟ ਕਾਈਂਡਲੀ ਕਿਉਂਕਿ ਤੁਸੀਂ ਸਾਰੇ ਪਿਆਰਵਾਰੇ ਜਿਹੜਾ ਰਹਿ ਗਿਆ ਉਹਨਾਂ ਕਹਿਣਾ 6 ਘੰਟੇ ਪਕਾਇੀਆਂ ਦੇ ਪਿੱਛੇ ਕੀਤੀ ਸਾਡਾ ਨਾਂ ਸੋ ਬਹੁਤ ਵੱਡੀ ਜਿੱਤ ਮੇਰੀ ਨਹੀਂ ਇਹ ਜਿੱਤ ਅੱਜ ਪੰਜਾਬੀ ਜਗਤ ਦੀ ਹੋਈ ਹੈ ਇਹ ਜਿੱਤ ਸਾਡੇ ਸਭ ਦੀ ਕੌਮ ਦੀ ਹੈ ਮੈਂ ਮਹਾਂਕਮਾ ਮੈਂ ਤੇ ਇੱਕ ਬਿਲਕੁਲ ਨਾਚੀ ਦਾ ਇਹ ਜਿਹੜੀ ਪੋਜੀਸ਼ਨ ਹੈ ਮੈਂ ਸਭੀ ਨਾ ਭਗਵੰਤ ਮਾਨ ਦੇ ਤੋਂ ਪ੍ਰਤਾਪ ਸਿੰਘ ਬਾਜਲਾ ਦੀ ਇਹ ਤੋਹੀਦ ਕੀਤੀ ਏ ਲੀਡਰ ਆਪੋਂ ਪੋਜੀਸ਼ਨ ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਸਟਰ ਕਿਹਾ ਜਾਂਦਾ ਜੇ ਤੁਝੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟੇ ਦੀ ਸਸਟੇਨ 6 ਘੰਟੇ ਦੀ ਹੈਲੋ ਹੈਲੋ ਇਹ 6 ਘੰਟਿਆਂ ਦੀ ਸਸਟੇਨਡ ਇਨਟੈਰੋਗੇਸ਼ਨ ਤੋਂ ਬਾਅਦ 2 ਵਜੇ ਦੇ ਤੁਸੀਂ ਸਾਰੇ ਮੇਰੇ ਬੀਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ-ਕੋਟ ਤੁਹਾ ਦਾ ਸ਼ੁਕਰਾਨਾ ਦਿਲ ਤੋਂ ਸਾਰ ਨੂੰ ਪਹਿਲੇ ਸਾਰੇ ਪੰਜਾਬੀ ਚੱਲ ਪੇਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਸਾਡੇ ਵਰਕਰ ਸਾਧੀਆਂ ਦਾ ਸਾਡੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨ ਦਾ ਬਲਾਕਾਂ ਦੇ ਪ੍ਰਧਾਨ ਦਾ ਸਾਡੇ ਸਾਰੇ ਆਫਿਸ ਬਹਿ ਰਹੇ ਸਰ ਮੇਰੇ ਸਾਰੇ ਐਮ ਪੀਐਲ ਕਲੀਟ ਦਾ ਸਾਡੇ ਸਾਰੇ ਐਮ ਪੀ ਭਰਾਵਾਂ ਦਾ ਸਾਡੇ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਵੱਡੀ ਗੱਲ ਹੋਈ ਹੈ ਕੱਦ ਦਾ ਸਾਫ ਸਮੂਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੀ ਵੀ 75 ਸਾਲਾਂ ਤੋਂ ਨਹੀਂ ਸੀ ਕਦੀ ਹੋਇਆ ਮੈਂ ਸਭ ਨਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸ਼ਾਂਭ ਕੇ ਰੱਖਣਾ ਇਹ ਜਿਹੜਾ ਸੀਮਨਿਸਟਰ ਹੁੰਦਾ ਉਹਦਾ ਕੰਮ ਸੀ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੀ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਸੀ ਛੋਟੇ ਕਿਸੇ ਟਾਈਮ ਬੋਟਿਆਂ ਨੂੰ ਵੀ ਆਪ ਲੱਗਦਾ ਤੁੰਨੇ ਨੂੰ ਪੁੱਛਦਾ ਕਿ ਬਾਜੋ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਹੈ ਤੁਹਾਡੇ ਕੋਈ ਇਤਲਾਹ ਹੈ ਆਓ ਮੇਰੇ ਨਾਲ ਸਾਂਝਿਆ ਕਰੀਂ ਤੁਸੀਂ 80 ਤੇ 90 ਦਾ ਦੇ ਹੱਕਾ ਦਿੱਤੇ ਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਇਹਦਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਕਰਦੇ ਹੈ ਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕਦੇ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਿੰਦਾ ਇਹਨਾਂ ਨੂੰ ਤਾਂ ਦਿੱਤੀ ਡਿਊਟੀਆਂ ਜੋ ਡਿਊਟੀ ਦਿੱਤੀ ਇਹਨਾਂ ਨੇ ਨਹੀਂ ਸਾਨੂੰ ਗੁੱਸਾ ਇਹਨਾਂ ਦਾ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਇਹ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ ਟਾਈਮ ਸੀ ਰੰਧਾ ਸਾਹਿਬ ਸਰਪੰਚ ਤੇ ਲੰਬੜਦਾਰ ਦੀ ਬੜੀ ਵੱਡੀ ਗੱਲ ਜਦੋਂ ਸਰਪੰਚਾਂ ਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬੈਹਿ ਕੇ ਕਤਲਾਂ ਤੱਕ ਦੇ ਫੈਸਲੇ ਪੰਚਾਇਤਾਂ ਚੁੱਕਦੀਆਂ ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਕੇ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਣ ਵਾਸਤੇ ਖਾਨਿਆਂ ਦਾ ਘਰਾਓ ਕਰਨਾ ਮੈਂ ਬਹੁਤ ਮਸ਼ਕੂਰ ਆ ਰਾਜਾ ਜੀ ਤੁਸੀਂ ਛੋਟੇ ਵੀਰ ਜਿਸ ਕਿਸਮ ਦੀ ਨਿਰਦੇਸ਼ ਬਖਾਣੀ ਚਾਹੀਦੀ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਨਾਹ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ੀਆਂ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਨਹੀਂ ਸੱਦੇ ਸਾਡੇ ਕੋ ਕਮੀਆਂ ਪੇਸ਼ੀਆਂ ਰਹੀਆਂ ਸਾਡ ਪਰਿਵਾਰ ਨੂੰ ਇਕੱਠਾ ਜਦੋਂ ਤੁਹਾਨੂੰ ਪਤਾ ਕੋ ਬਜ਼ੁਰਗ ਵੀ ਪੱਗ ਨੂੰ ਹੱਥ ਪੰਡਾ ਉਦੋਂ ਫਿਰ ਜਿਹੜਾ ਮੁੰਡਾ ਰੋਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹੜਾ ਸਾਸਿਕਾਲ ਵੀ ਨਹੀਂ ਹੁੰਦੀ ਉਹ ਵੀ ਸਾਡੇ ਕੋਲ ਪਹਿਲੇ ਦਾਅ ਲੈ ਕੇ ਖੜੀ ਹੋ ਜਾਂਦਾ ਕਿ ਪਿਓ ਦੀ ਪੱਗ ਨੂੰ ਨਹੀਂ ਅਸੀਂ ਪੈਣ ਦੇਣਾ ਬਾਕੀ ਇਸ ਆਪਸ ਕੇ ਲੈ ਕੇ ਕਿਪਾ ਗੁਰੂ ਮਹਾਰਾਜ ਸਾਹਿਬ ਦੀ ਬੇਨਤ ਹੈ ਇਹ ਬਾਤ ਨਹੀਂ ਬੰਦ ਉਹ ਮੈਂ ਹੋ ਸਕਦਾ ਸੀ ਸਾਡੇ ਤੋਂ ਕੋਈ ਵੀ ਬੋਤੇ ਨੂੰ ਹੱਕ ਤਾਂ ਇਹ ਕੋ ਕੱਲੇ ਨੂੰ ਨਹੀਂ ਪਾਇਆ ਤਾਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੋਟ ਹੋਣ ਦਾ ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਕਿਹਾ ਸਾਡੇ ਸਾਹਮਣੇ ਗੱਲ ਆਈ ਹੈ ਇੱਕ ਤਾਂ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਂ ਸਮਝਦਾ ਤਾਂ ਤਾਂ ਤੇ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਸਮੂੱਚੀ ਕਾਂਗਰਸ ਦੀ ਦੀਰਸ਼ਕ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀਏ ਸਾਰੋਂ ਪਹਿਲੇ ਸਾਡਾ ਟੀਚਾ ਸੋਭੇ ਨੂੰ ਬਚਾਣਾ ਤੁਹਾਨੂੰ ਯਾਦ ਹੋਏਗਾ ਅਸੀਂ ਤੇ 90 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੀ ਕਾਂਗਰਸ ਦੀ ਦੀਰਸ਼ਕ ਹੈ ਉਹਨਾਂ ਨੇ ਆਪਣੀਆਂ ਸ਼ਾਨਦਾਰ ਦਿੱਤੀਆਂ ਪੰਜਾਬ ਨੂੰ ਸ਼ਾਂਤੀ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਬਹੁਤ ਸਾਰੇ ਬੱਚੇ ਸਾਡੇ ਨਛੇ ਦੇ ਵਿੱਚ ਕੈ ਇੱਕ ਬਹੁਤ ਵੱਡਾ ਚੈਲੇਂਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਰਾ ਤੇ ਸੂਰ ਪੀਰਾਂ ਦੀ ਧਰਤੀ ਜੇ ਦੀ ਇੱਕ ਇੱਕ ਇੰਚ ਜ਼ਮੀਨ ਸਰਕੇ ਜੇ ਉਸ ਨੂੰ ਇੱਕ ਵਾਰ ਫੇਰ ਟ੍ਰਾਂਸਫਰ ਕਰਨਾ ਮੈਨੂੰ ਸਮਝ ਨਾ ਹੋ ਸਕਦਾ ਕੋਈ ਐਹੋ ਜੀ ਗੱਲ ਨਹੀਂ ਕਿ ਪੰਜਾਬ ਪੈਰਾਂ ਸਿਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਫਿੱਤ ਦੀ ਵਾਸਤੇ ਪਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰਸ਼ਿਪ ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇੜਾ ਰੱਖਣਗੇ ਉਸੇ ਨੂੰ ਵੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ वचन ਤੇ ਯਕੀਨ ਦਿੰਦਾ ਤਾਂ ਮੇਰੇ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਾਂ ਅਜੇ ਇਹਨਾਂ ਨੇ ਸੱਜਿਆ ਨਹੀਂ ਜਦੋਂ ਗਾ ਸੱਜਣਗੇ ਤੁਹਾਨੂੰ ਅਸੀਂ ਇਤਲਾਹ ਦੇ ਦੇਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਿਹਾ ਸੀ ਕਿ ਇੱਕ ਕੋ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਨਹੀਂ ਕੱਲ੍ਹ ਵਾਸਤੇ ਪੁੱਛ ਕੱਲ੍ਹ ਵਾਸਤੇ